ਮੈਂ
ਨਸ਼ੇ ਦੇ ਵਿਰੁੱਧ ਜੋ ਮੁਹਿੰਮ ਵੀ ਚੱਲ ਰਹੀ ਹੈਗੀ ਹੈ, ਕਾਫੀ ਜ਼ਿਆਦਾ police is active on ground, but ਅੱਜ ਸਵੇਰੇ ਜਿਹੜਾ ਇੱਕ ਬਲਾਸਟ ਰਿਪੋਰਟ ਹੋਇਆ ਅੰਮ੍ਰਿਤਸਰ ਦੇ ਵਿੱਚ ਹਿੰਦੂ ਟੈਂਪਲ ਦੇ ਉੱਤੇ, ਤੁਹਾਨੂੰ ਲੱਗ ਰਿਹਾ ਕਿ
ਦੇਖੋ, ਬਹੁਤ ਕੋਸ਼ਿਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚੱਲਦੀਆਂ ਰਹਿੰਦੀਆਂ ਨੇ। ਕਦੇ ਕੋਈ ਆ ਵੀ ਤਾਂ ਡਰੱਗ ਵੀ ਤਾਂ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੀ ਹੈ, ਫਿਰ ਗੈਂਗਸਟਰ, ਫਿਰ ਫਿਰੌਤੀਆਂ, ਹੈਨਾ, ਤਾਂ ਕਿ ਇਹ ਲੱਗੇ ਕਿ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ। ਜਦ ਕਿ ਸਾਡੇ ਇੱਥੇ ਕੋਈ ਤਿਉਹਾਰ, ਜਿਵੇਂ ਕੱਲ ਹੋਲੀ ਸੀ, ਤੁਸੀਂ ਉੱਧਰਲੀਆਂ ਘਟਨਾਵਾਂ ਦੇਖੋ ਕਿ ਕਿਵੇਂ ਕਿਤੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪਿਆ, ਕਿਤੇ ਲਾਠੀ ਚਾਰਜ ਕਰਨਾ ਪਿਆ। ਪਰ ਸਾਡੇ ਇੱਥੇ ਇਸ ਤਰ੍ਹਾਂ ਦਾ ਨਹੀਂ ਹੁੰਦਾ। ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾਲ ਦੀਆਂ ਰਿਜ਼ਲਟ ਵੀ ਦਿੰਦੀ ਹੈ। ਤੇ ਜਿਹੜੇ ਮੋਗੇ 'ਚ ਕੱਲ ਕੋਈ ਹੋਇਆ, ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ, ਪਰ ਉਹਨਾਂ ਨੂੰ ਤਿੰਨ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਬੱਚਾ ਜਿਹੜਾ ਸੀਹਾਂ ਦੌਦ ਪਿੰਡ ਤੋਂ, ਉਹਨਾਂ ਦੇ ਆਪਦੇ ਹੀ ਘਰ ਦੇ ਹੀ ਸੀਗੇ ਤੇ ਉਸੇ ਪਿੰਡ ਦੇ ਸੀ, ਤੇ ਉਹ ਅਗਵਾ ਹੋਇਆ ਸੀ, ਉਹ 24 ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ। ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕਵਿਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ, ਉਹ ਬਹੁਤ ਅਪਡੇਟਡ ਨੇ। ਮੈਂ ਬਾਰ-ਬਾਰ ਤੁਹਾਨੂੰ ਦੱਸਦਾ ਰਹਿਣਾ, ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ, ਕਿ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਂਦੇ। ਸੋ ਪੰਜਾਬ ਲਾਅ ਐਂਡ ਆਰਡਰ ਵਾਲੇ ਪਾਸੇ ਬਿਲਕੁਲ ਸੇਫ ਰਹੂਗਾ।
ਮਾਨ ਸਾਹਿਬ, ਡੀਲਿਮਿਟੇਸ਼ਨ ਦੇ ਮੁੱਦੇ ਤੇ ਦੱਖਣ ਦੇ ਵਿੱਚ ਵਿਰੋਧ ਹੁੰਦਾ ਹੈ ਤੇ ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਚਿੱਠੀ ਵੀ ਲਿਖੀ ਹੈ ਸਾਨੂੰ।
ਹਾਂਜੀ।
ਉਹਦੇ ਬਾਰੇ ਕੀ ਸਟੈਂਡ?
ਹਾਂਜੀ, ਅਸੀਂ ਅੱਜ ਤਾਮਿਲਨਾਡੂ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਹੋਈ ਸੀ ਤੇ ਉਹਨਾਂ ਦੇ ਦੋ ਮਿਨਿਸਟਰ ਵੀ ਆ ਰਹੇ ਨੇ ਮਿਲਣ, ਤੇ ਕਿਉਂਕਿ ਇਹ ਪਤਾ ਪਹਿਲਾਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੀਆਂ ਸੀਟਾਂ ਇਹ ਵਧਾਉਣ ਨੂੰ ਫਿਰਦੇ ਨੇ ਤੇ ਕਿਹੜੇ ਏਰੀਏ 'ਚੋਂ ਸੀਟਾਂ ਵਧਾਉਣ ਨੂੰ ਫਿਰਦੇ ਨੇ। ਮਤਲਬ ਜੇ ਤਾਮਿਲਨਾਡੂ ਦੇ ਘਟਾ ਰਹੇ ਨੇ, ਕਹਿੰਦੇ ਵੀ ਆਬਾਦੀ ਘਟ ਗਈ, ਇਹਦਾ ਮਤਲਬ ਤੁਸੀਂ ਫਿਰ ਪਾਪੂਲੇਸ਼ਨ ਕੰਟਰੋਲ ਦੇ ਅਗੇਂਸਟ ਜਾ ਰਹੇ ਹੋ ਵੀ ਆਬਾਦੀ ਘਟਾਉਣੀ ਨਹੀਂ ਚਾਹੀਦੀ ਸੀ ਉਹਨਾਂ ਨੂੰ, ਠੀਕ ਹੈ ਨਾ? ਸੋ ਇਹਨਾਂ ਦੀਆਂ ਕੋਈ ਹੋਰ ਅਗਲੀਆਂ ਇੱਧਰ ਉੱਧਰ ਦੀਆਂ ਚਾਲਾਂ ਨੇ ਕਿ ਆਪਦਾ ਏਰੀਆ ਵਧਾ ਲਓ, ਜਿੱਥੋਂ ਨਹੀਂ ਜਿੱਤਦੇ ਉੱਥੋਂ ਘਟਾ ਲਓ, ਹੈਨਾ, ਤਾਂ ਕਿ ਪਰਸੈਂਟੇਜ ਵਧ ਜੇ। ਤੁਸੀਂ ਪੰਜਾਬ ਦਾ ਵੀ ਅਸੀਂ ਅਫਸਰਾਂ ਦੀ ਡਿਊਟੀ ਲੱਗੀ, ਅੱਜ ਪਤਾ ਲੱਗ ਜਾਊਗਾ ਕਿ ਪੰਜਾਬ ਨੂੰ ਕਿੰਨੀਆਂ ਸੀਟਾਂ ਵਧਾ ਰਹੇ ਨੇ ਜਾਂ ਘਟਾ ਰਹੇ ਨੇ ਜਾਂ ਕੀ ਕਰ ਰਹੇ ਨੇ। ਉਸ ਤੋਂ ਬਾਅਦ ਫਿਰ ਡਿਟੇਲ ਦੇ ਵਿੱਚ ਤੁਹਾਡੇ ਨਾਲ ਬਾਤ ਗੱਲ ਕਰਾਂਗੇ।
CM Sahib, back to Amritsar incident, जिसमें टेम्पल पे अटैक हुआ है। अमृतसर पुलिस कमिश्नर एक पाकिस्तान एंगल को हिट कर रहे हैं भी, there can be conspiracy from Pakistan। आप इस पे?
ਦੇਖੋ ਜੀ, ਜਿਹੜੇ ਡਰੋਨ ਨੇ ਉਹ ਤਾਂ ਸ਼ਰੇਆਮ ਉਧਰ ਹੀ ਆਉਂਦੇ ਨੇ, ਠੀਕ ਹੈ। ਹੁਣ ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਹੈ, ਜਦੋਂ ਦਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ, 70% ਡਰੋਨ ਦੀ ਜਿਹੜੀ ਇਨਕਮਿੰਗ ਉਹ ਘਟ ਗਈ, ਕਿਉਂਕਿ ਰਿਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਹੁਣ। ਸੋ ਉਹ ਤਾਂ ਅਕਸਰ ਪੰਗੇ ਲੈਂਦੇ ਰਹਿੰਦੇ ਆ ਜੀ। ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ? ਪਰ ਅਸੀਂ ਇਸ ਯਕੀਨ ਦਿਵਾਉਂਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕ ਭਾਈਚਾਰਕ ਸਾਂਝ ਜਿਹੜੀ ਉਹ ਬਣਾ ਕੇ ਰੱਖਾਂਗੇ। ਠੀਕ ਹੈ ਜੀ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।